ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭੁੱਚੋ ਦੀ ਵਾਰਤਾ ਸੁਣੋ। ਸਰਦਾਰ ਖੁਸ਼ਹਾਲ ਸਿੰਘ ਜੀ ਵੀਰ ਸਿੰਘ ਵਾਲੇ ਮਈਆ ਖਰੀਦਣ ਵਾਸਤੇ ਗਏ ਹੋਏ ਸਨ। ਰੋਹਤਕ ਤੋਂ ਵਾਪਸ ਆਉਣ ਲੱਗਿਆਂ ਮਨ ਵਿੱਚ ਖਿਆਲ ਆਇਆ ਕਿ ਭੁੱਚੋ ਦੇ ਕੋਲ ਦੀ ਜਾ ਰਹੇ ਹਾਂ, ਬਾਬਾ ਜੀ ਪ੍ਰਤਾਪਗੜ੍ਹ ਹਨ, ਜੇ ਉਹਨਾਂ ਨੇ ਪੁੱਛਿਆ ਕਿ ਭੁੱਚੋ ਹੋ ਕੇ ਆਇਆ ਹੈ ਤਾਂ ਕੀ ਜਵਾਬ ਦੇਵਾਂਗਾ। ਇਸ ਵਿਚਾਰ ਕਾਰਨ ਭੁੱਚੋ ਉਤਰ ਗਿਆ। ਡੇਰੇ ਪਹੁੰਚਿਆ ਤਾਂ ਪਤਾ ਲੱਗਾ ਕਿ ਮਹਾਰਾਜ ਚੜ੍ਹਾਈ ਕਰ ਗਏ ਹਨ। ਜਾ ਕੇ ਸਰੀਰ ਪਾਸ ਮੱਥਾ ਟੇਕਿਆ। ਹੋਰ ਆਗੂਆਂ ਪਾਸੋਂ ਪੁੱਛਿਆ ਕਿ ਬਾਬਾ ਜੀ ਨੂੰ ਪਤਾ ਭੇਜਿਆ ਹੈ ਕਿ ਨਹੀਂ। ਅੱਗੋਂ ਕਿਸੇ ਨੇ ਤਸੱਲੀ ਬਖਸ਼ ਜਵਾਬ ਨਾ ਦਿੱਤਾ ਤਾਂ ਸਰਦਾਰ ਖੁਸ਼ਹਾਲ ਸਿੰਘ ਨੇ ਪ੍ਰਤਾਪਗੜ੍ਹ ਬਾਬਾ ਜੀ ਨੂੰ ਤਾਰ ਪਾ ਦਿੱਤੀ। ਇਸ ਤਰ੍ਹਾਂ ਦਾ ਜਦੋਂ ਭੁੱਚੋ ਵਾਲਿਆਂ ਮੁਖੀਆਂ ਨੂੰ ਪਤਾ ਲੱਗਿਆ ਤਾਂ ਇਹਨਾਂ ਸਾਰਿਆਂ ਨੇ ਵਿਚਾਰ ਕੀਤੀ ਕਿ ਜੇਕਰ ਬਾਬਾ ਨੰਦ ਸਿੰਘ ਜੀ ਇੱਥੇ ਪਹੁੰਚ ਗਏ ਤਾਂ ਉਹ ਸਰੀਰ ਇੱਥੋਂ ਲੈ ਜਾਣਗੇ ਤੇ ਸਾਡੇ ਪਾਸ ਕੋਈ ਨਿਸ਼ਾਨੀ ਨਹੀਂ ਰਹੇਗੀ। ਕਿਸੇ ਨੇ ਇਸ ਥਾਂ ਨੂੰ ਮੱਥਾ ਨਹੀਂ ਟੇਕਣਾ। ਇਸ ਵਿਚਾਰ ਅਨੁਸਾਰ ਸਾਰੀ ਸੰਗਤ ਵਿੱਚ ਪੰਡਤ ਕਿਸ਼ਨ ਸਿੰਘ ਨੇ ਖੜ੍ਹੇ ਹੋ ਕੇ ਕਿਹਾ, ਗੁਰੂ ਕੀ ਸਾਧ ਸੰਗਤ, ਬਾਬਾ ਹਰਨਾਮ ਸਿੰਘ ਜੀ ਮਹਾਰਾਜ ਇਸ ਸੰਗਤ ਨੂੰ ਵਿਛੋੜਾ ਦੇ ਕੇ ਦਰਗਾਹ ਨੂੰ ਚਲੇ ਗਏ ਹਨ। ਉਹਨਾਂ ਦੇ ਸਰੀਰ ਨੂੰ ਜਲ ਪ੍ਰਵਾਹ ਕਰਨਾ ਹੈ ਜਾਂ ਸੰਸਕਾਰ ਕਰਨਾ ਹੈ। ਜਿਵੇਂ ਸਾਰੀ ਸੰਗਤ ਦੀ ਰਾਏ ਹੋਵੇ ਉਸ ਤਰ੍ਹਾਂ ਕੀਤਾ ਜਾਵੇ। ਜੇ ਕਿਸੇ ਨੂੰ ਮਹਾਰਾਜ ਜੀ ਦਾ ਕੋਈ ਇਸ਼ਾਰਾ ਜਾਂ ਹੁਕਮ ਅੰਤਮ ਸਮੇਂ ਹੋਇਆ ਹੋਵੇ ਤਾਂ ਸੰਗਤ ਵਿੱਚ ਪ੍ਰਗਟ ਕਰੇ। ਇਹਨਾਂ ਬਚਨਾਂ ਨੂੰ ਸੁਣ ਕੇ ਨਰੈਣ ਸਿੰਘ ਜੀ, ਜਿਸ ਨੂੰ ਬਾਲਾ ਕਰਕੇ ਬੁਲਾਉਂਦੇ ਹਨ ਅਤੇ ਹਜ਼ੂਰੀਏ ਵੀ ਸਨ, ਉਹਨਾਂ ਨੇ ਪੰਡਤ ਕਿਸ਼ਨ ਸਿੰਘ ਦੇ ਸੁਣਾਏ ਪ੍ਰੋਗਰਾਮ ਦੀ ਤਾਕੀਦ ਕੀਤੀ, ਕਿਉਂਕਿ ਅੰਦਰ ਖਾਤੇ ਪ੍ਰੋਗਰਾਮ ਤੈਅ ਕੀਤਾ ਹੋਇਆ ਸੀ, ਅਤੇ ਨਾਲ ਇਹ ਕਿਹਾ ਕਿ ਮਹਾਰਾਜ ਜਿਸ ਟਿੱਲੇ ਤੋਂ 12 ਸਾਲ ਕਿਸੇ ਪਾਸੇ ਨਹੀਂ ਗਏ, ਬਲਕਿ ਇਸ ਕੋਠੀ ਵਿੱਚ ਹੀ ਨਹੀਂ ਆਏ, ਭਾਵ ਕਿ ਬਾਬਾ ਜੀ ਕਿਸੇ ਹੋਰ ਥਾਂ ਜਾ ਕੇ ਰਾਜ਼ੀ ਨਹੀਂ ਸਨ। ਇਸ ਕਰਕੇ ਮੇਰਾ ਵਿਚਾਰ ਹੈ ਇਸ ਟਿੱਲੇ 'ਤੇ ਹੀ ਸੰਸਕਾਰ ਕੀਤਾ ਜਾਏ। ਇਹ ਗੱਲ ਸੁਣ ਕੇ ਸਾਰਿਆਂ ਨੇ ਤਾਕੀਦ ਕੀਤੀ। ਇਹੀ ਮਤਾ ਪਾਸ ਕੀਤਾ ਕਿ ਸਵੇਰੇ ਇਸ ਟਿੱਲੇ 'ਤੇ ਚਿਖਾ ਚਿਣ ਕੇ ਸੰਸਕਾਰ ਕੀਤਾ ਜਾਏ। ਹੁਣ ਪਿੱਛੇ ਦੀ ਵਾਰਤਾ ਸੁਣੋ। ਅੰਮ੍ਰਿਤ ਵੇਲੇ ਕੀਰਤਨ ਸ਼ੁਰੂ ਹੋ ਗਿਆ। ਬਾਬਾ ਜੀ ਨੇ ਭਾਈ ਸੁਲੱਖਣ ਸਿੰਘ ਨੂੰ ਪਾਸ ਬੁਲਾ ਕੇ ਕਿਹਾ, ਅੱਜ ਭੁੱਚੋ ਜਾਣਾ ਹੈ। ਇਹਨਾਂ ਸਾਰਿਆਂ ਨੂੰ ਪਤਾ ਦੇ ਦਿਓ। ਸਰਦਾਰ ਸਰੈਣ ਸਿੰਘ, ਸੰਤਾ ਸਿੰਘ, ਧਨਪਤ ਰਾਏ, ਦਾਸੂ ਰਾਮ, ਚੰਦਾ ਸਿੰਘ, ਗੁੱਦੜ ਸਿੰਘ, ਰਛਪਾਲ ਸਿੰਘ, ਇਹਨਾਂ ਸਾਰਿਆਂ ਨੂੰ ਸੁਨੇਹਾ ਦਿੱਤਾ ਗਿਆ। ਹੁਣ ਦਿਨ ਚੜ੍ਹਿਆ, ਕੀਰਤਨ ਦਾ ਭੋਗ ਪਿਆ। ਬਾਬਾ ਜੀ ਤਿਆਰ ਹੋ ਕੇ ਬਾਹਰ ਆ ਗਏ। ਇਤਨੇ ਚਿਰ ਵਿੱਚ ਤਾਰ ਵੀ ਪਹੁੰਚ ਗਈ, ਜਿਹੜੇ ਕਿ ਭੁੱਚੋ ਤੋਂ ਖੁਸ਼ਹਾਲ ਸਿੰਘ ਨੇ ਪਾਈ ਸੀ। ਬਾਬਾ ਜੀ ਟਾਂਗੇ ਵਿੱਚ ਬੈਠ ਕੇ ਛਾਂਗੇ ਮਾਂਗੇ ਸਟੇਸ਼ਨ 'ਤੇ ਆ ਗਏ। ਪਿੱਛੋਂ ਜਿਸ ਜਿਸ ਨੂੰ ਪਤਾ ਲੱਗਿਆ ਸਟੇਸ਼ਨ 'ਤੇ ਪਹੁੰਚ ਗਿਆ। ਰਾਗੀਆਂ ਸਮੇਤ 60-70 ਸਿੰਘ ਨਾਲ ਭੁੱਚੋ ਪਹੁੰਚੇ।
ਬਾਬਾ ਜੀ ਦੇ ਪਹੁੰਚਣ ਤੋਂ ਅੱਗੋਂ ਚਿਖਾ ਬਣਾ ਕੇ ਲਾਂਬੂ ਲਾ ਦਿੱਤਾ। ਸੰਗਤ ਦਾ ਬਹੁਤ ਇਕੱਠ ਸੀ, ਬੇਅੰਤ ਸੰਗਤ ਰੁਦਨ ਕਰ ਰਹੀ ਸੀ। ਬਾਬਾ ਜੀ ਨੇ ਪਹੁੰਚ ਕੇ ਮੱਥਾ ਟੇਕਿਆ, ਚਿਖਾ ਵੱਲ ਤੱਕ ਕੇ ਬਹੁਤ ਹੀ ਦੁੱਖ ਭਰੀ ਆਵਾਜ਼ ਨਾਲ ਮੁਖੀਆਂ ਨੂੰ ਮੁਖਾਤਿਬ ਕਰਕੇ ਕਿਹਾ, ਓ ਹਤਿਆਰਿਓ, ਜਿਨ੍ਹਾਂ ਨੇ ਸਾਰੀ ਉਮਰ ਅੱਗ ਨੂੰ ਮੱਥੇ ਨਹੀਂ ਲਾਇਆ ਤੇ ਅੱਜ ਉਹਨਾਂ ਦਾ ਸਰੀਰ ਅੱਗ ਭੇਟ ਕਰ ਦਿੱਤਾ ਹੈ, ਕਿੱਡਾ ਕਹਿਰ ਕੀਤਾ ਹੈ। ਓ ਨਿਕਦਰਿਓ, ਇਸ ਮਹਾਂਪੁਰਖ ਦੀ ਤੁਸਾਂ ਕਦਰ ਨਾ ਪਾਈ। ਇਹੋ ਜਿਹਾ ਮਹਾਂਪੁਰਖ ਨਾ ਕੋਈ ਪਿੱਛੇ ਆਇਆ ਹੈ ਤੇ ਨਾ ਅੱਗੇ ਆਵੇਗਾ। ਕਹਿਰ ਕੀਤਾ ਜੇ, ਤੁਸੀਂ ਤਾਂ ਜਿਉਂਦਿਆਂ ਨੂੰ ਸਾੜ ਦਿੱਤਾ ਹੈ। ਅਭਿਆਸ ਕਰਨ ਵਾਲੇ ਮਹਾਂਪੁਰਖ ਦੇ ਸੁਆਸ ਦਸਵੇਂ ਦੁਆਰ ਹੁੰਦੇ ਹਨ, 12 ਪਹਿਰਾਂ ਤੋਂ ਬਾਅਦ ਹੌਲੀ-ਹੌਲੀ ਨਿਕਲਦੇ ਹਨ। ਜਿਉਂਦਿਆਂ ਨੂੰ ਸਾੜਿਆ ਜੇ, ਇਹ ਲੇਖਾ ਕਿੱਥੇ ਦਿਓਗੇ? ਇਹ ਕਹਿ ਕੇ ਬਹੁਤ ਬੈਰਾਗ ਵਿੱਚ ਆਏ ਅਤੇ ਅੱਖਾਂ ਵਿੱਚ ਜਲ ਭਰ ਆਇਆ ਤੇ ਸੱਜੇ ਹੱਥ ਵਿੱਚ ਫੁੱਲ ਲੈ ਕੇ ਕੁਝ ਮੂੰਹ ਵਿੱਚ ਫੜ ਕੇ ਅੰਗੀਠੇ ਤੇ ਪਾਏ ਤੇ ਬਚਨ ਕੀਤਾ, ਪਾਤਸ਼ਾਹ ਤੇਰੀ ਰਜ਼ਾ। ਇਹ ਕਹਿੰਦਿਆਂ ਹੀ ਅੱਖਾਂ ਵਿੱਚੋਂ ਸੁੱਚੇ ਮੋਤੀ ਡੁੱਲ੍ਹ ਪਏ। ਸੰਗਤ ਵਿੱਚ ਸੰਨਾਟਾ ਛਾ ਗਿਆ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਖੜ੍ਹੀ ਸੀ। ਹਜ਼ੂਰ ਨੇ ਕਿਹਾ, ਬਹੁਤ ਬੁਰਾ ਕੀਤਾ ਜੇ। ਹਾਂ ਹਾਂ, ਕਿੱਡਾ ਕਹਿਰ ਹੋਇਆ ਹੈ। ਸੰਗਤ ਵੱਲੋਂ ਘਿਓ ਦੇ ਘੜਿਆਂ ਦੇ ਘੜੇ ਕੁਝ ਚਿਖਾ ਵਿੱਚ ਪਾਏ ਹਨ, ਕੁਝ ਪਾ ਰਹੇ ਹਨ। ਦੁੱਧਾਂ ਦੇ ਬੇਅੰਤ ਘੜੇ ਪਏ ਹਨ। ਲੀੜਾ ਕੱਪੜਾ, ਗਿਰੀ ਛੁਹਾਰੇ, ਸੋਗੀ ਸਭ ਸੰਗਤਾਂ ਚੜ੍ਹਾ ਰਹੀਆਂ ਹਨ। ਬਾਬਾ ਜੀ ਟਿੱਲੇ ਤੋਂ ਵਾਪਸ ਹੇਠਾਂ ਆ ਰਹੇ ਹਨ। ਅੱਗੋਂ ਮੁਖੀਆਂ ਨੇ ਬੇਨਤੀ ਕੀਤੀ, ਆਪ ਜੀ ਡੇਰਾ ਸੰਭਾਲੋ ਤੇ ਗੱਦੀ ਤੇ ਬੈਠੋ। ਇਹ ਬਚਨ ਸੁਣ ਕੇ ਬਾਬਾ ਜੀ ਬਹੁਤ ਰੋਹ ਵਿੱਚ ਆਏ, ਜਿਵੇਂ ਤਾਜ਼ੇ ਜ਼ਖਮ ਤੇ ਲੂਣ ਪਾਈਦਾ ਹੈ। ਲਾਲ ਨੇਤਰ ਕਰਕੇ ਬੋਲੇ, ਓਏ ਦੁਸ਼ਟੋ, ਮੇਰੇ ਮਾਲਕ ਨੂੰ ਜਿਉਂਦਿਆਂ ਸਾੜ ਕੇ ਮੈਨੂੰ ਗੱਦੀ ਦਾ ਲਾਲਚ ਦਿੰਦੇ ਹੋ। ਜਾਓ, ਸਾਡੀਆਂ ਅੱਖਾਂ ਤੋਂ ਪਾਸੇ ਹੋ ਜਾਓ। ਹਜ਼ੂਰ ਨੇ ਆਪਣੇ ਚਰਨਾਂ ਵਿੱਚ ਤੱਕਿਆ, ਹੇਠਾਂ ਪੰਜ ਚਾਰ ਰੋੜ ਪਏ ਸਨ। ਉਹਨਾਂ ਵੱਲ ਤੱਕ ਕੇ ਬਚਨ ਕੀਤਾ, ਆਹ ਹੀਰੇ ਮੋਤੀ ਤਾਂ ਪੈਰਾਂ ਵਿੱਚ ਰੁਲ ਰਹੇ ਹਨ। ਇਸ ਪਦਾਰਥ ਦਾ ਲਾਲਚ ਸਾਨੂੰ ਦਿੰਦੇ ਹੋ। ਤੁਸੀਂ ਕੰਗਾਲਾਂ ਨੇ ਸਾਨੂੰ ਕੀ ਦੇਣਾ ਹੈ, ਜਿਨ੍ਹਾਂ ਨੇ ਆਪ ਮਾਨ ਪ੍ਰਤਿਸ਼ਠਾ ਦੇ ਕਾਰਨ ਆਪਣੇ ਗੁਰੂ ਜੀ ਨੂੰ ਜਿਉਂਦਿਆਂ ਸਾੜ ਦਿੱਤਾ ਹੈ। ਅਸੀਂ ਨਾ ਗੱਦੀ ਲੈਣੀ ਹੈ, ਨਾ ਦੇਣੀ ਹੈ, ਨਾ ਹੀ ਇੱਛਾ ਹੈ। ਯਾਰ ਨਾਲ ਯਾਰੀ ਨਿਭ ਗਈ, ਗੱਦੀਆਂ ਵਿੱਚ ਕੀ ਪਿਆ ਹੈ। ਸਾਨੂੰ ਕਿਸੇ ਪਦਾਰਥ ਦੀ ਲੋੜ ਨਹੀਂ, ਮੁਰਸ਼ਦਾਂ ਦੇ ਚਰਨਾਂ ਨਾਲ ਪਿਆਰ ਦੀ ਲੋੜ ਹੈ। ਮੁਰਸ਼ਦ ਦੇ ਪਿਆਰ ਤੋਂ ਬਿਨਾਂ ਅਸੀਂ ਇਹ ਪ੍ਰਣ ਕਰਦੇ ਹਾਂ, ਆਪਣੀ ਜ਼ਿੰਦਗੀ ਵਿੱਚ ਆਪਣੇ ਨਾਮ ਸੂਈ ਦੇ ਨੱਕੇ ਜਿੰਨੀ ਵੀ ਜਾਇਦਾਦ ਨਹੀਂ ਲਵਾਵਾਂਗੇ, ਪਰ ਮੇਰਾ ਗੁਰੂ ਨਾਲ ਪਿਆਰ ਬਣਿਆ ਰਹੇ। ਧੰਨਵਦ ਦਾ ਕਹਿਣਾ ਹੈ ਕਿ ਬਾਬਾ ਜੀ ਜਦੋਂ ਇਹ ਬਚਨ ਬੈਰਾਗ ਅਤੇ ਰੋਹ ਵਿੱਚ ਕਰ ਰਹੇ ਸਨ ਤਾਂ ਇਹੋ ਜਿਹਾ ਭਿਆਨਕ ਸਮਾਂ ਪ੍ਰਤੀਤ ਹੁੰਦਾ ਸੀ ਕਿ ਧਰਤੀ ਵੇਲ ਦਵੇ ਤੇ ਵਿੱਚ ਗਰਕ ਜਾਈਏ। ਇਹ ਬਚਨ ਹੋ ਹੀ ਰਹੇ ਸਨ ਕਿ ਚਿਖਾ ਵਿੱਚੋਂ ਇੱਕ ਜ਼ੋਰ ਦੀ ਖੜਕਾ ਹੋਇਆ, ਜਿਸ ਦੇ ਖੜਕੇ ਨਾਲ ਕੁਝ ਅੱਗ ਵੀ ਦੂਰ ਤੱਕ ਉੱਡ ਗਈ।
ਇਸ ਖੜਕੇ ਨੂੰ ਸੁਣ ਕੇ ਬਾਬਾ ਜੀ ਨੇ ਬਚਨ ਕੀਤਾ, ਉਹ ਦੁਸ਼ਟੋ, ਹੁਣ ਬਾਬਾ ਜੀ ਦੇ ਦਸਮ ਦੁਆਰ ਤੋਂ ਸਵਾਸਾਂ ਦੀ ਗੰਢ ਖੁੱਲ੍ਹੀ ਹੈ। ਇਹ ਸਮਾਂ ਦੇਖਣ ਸੁਣਨ ਵਾਲੇ ਡਰ ਰਹੇ ਸਨ ਤੇ ਮਹਿਸੂਸ ਵੀ ਕਰਦੇ ਸਨ ਕਿ ਸਾਡੇ ਪਾਸੋਂ ਕਹਿਰ ਹੋ ਗਿਆ ਹੈ। ਇਹੋ ਜਿਹੇ ਬੈਰਾਗ ਤੇ ਰੋਹ ਦੇ ਬਚਨ ਧਨਪਤ ਪਾਸੋਂ ਦਾਸ ਲਿਖ ਰਿਹਾ ਸੀ, ਨਾਲ ਨਾਲ ਹੀ ਉਸ ਸਮੇਂ ਨੂੰ ਯਾਦ ਕਰਕੇ ਰੋ ਰਿਹਾ ਸੀ। ਲਿਖਣ ਵਕਤ ਮੇਰੇ ਪਾਸੋਂ ਵੀ ਕਲਮ ਨਹੀਂ ਸੀ ਚਲਦੀ, ਪਰ ਮੈਂ ਮਜਬੂਰ ਸਾਂ। ਪਰ ਜੋ ਬਾਬਾ ਜੀ ਨੇ ਬਚਨ ਕਹੇ ਉਹ ਲਿਖੇ ਹਨ। ਹੁਣ ਬਾਬਾ ਜੀ ਨੇ ਹੁਕਮ ਦਿੱਤਾ, ਚਲੋ ਚਲੀਏ। ਇਹ ਕਹਿ ਕੇ ਬਾਬਾ ਜੀ ਅੱਗੇ ਤੁਰ ਪਏ। ਪਿੱਛੋਂ ਜੋ ਸੰਗਤ ਨਾਲ ਗਈ ਉਹ ਵੀ ਅਤੇ ਹੋਰ ਵੀ ਸੰਗਤ ਮਗਰ ਮਗਰ ਤੁਰ ਪਈ। ਕੁਝ ਪ੍ਰੇਮੀਆਂ ਨੇ ਬਾਬਾ ਜੀ ਨੂੰ ਜਲ ਪਾਣੀ ਵਰਤਣ ਵਾਸਤੇ ਬੇਨਤੀ ਕੀਤੀ, ਪਰ ਬਾਬਾ ਜੀ ਨਹੀਂ ਮੰਨੇ। ਵਾਪਸ ਆਉਂਦਿਆਂ ਰਸਤੇ ਵਿੱਚ ਇੱਕ ਹਲਵਾਈ ਦੀ ਦੁਕਾਨ ਦੇ ਪਾਸ ਸੇਠ ਦਿਲਸੁਖ ਰਾਏ ਖੜ੍ਹਾ ਸੀ। ਇਸ ਸੇਠ ਨੇ ਬਾਬਾ ਜੀ ਪਾਸੋਂ ਸੇਵਾ ਕਰਨ ਦਾ ਵਰ ਲਿਆ ਹੋਇਆ ਸੀ। ਉਸ ਦਾ ਵੇਰਵਾ ਇਉਂ ਹੈ। ਦਿਲਸੁਖ ਰਾਏ ਅਤੇ ਬੀਬੀ ਜਮਨੀ, ਇਹ ਦੰਪਤੀ ਦੀ ਬਿਰਧ ਅਵਸਥਾ ਹੋ ਗਈ। ਬੱਚੇ ਦਾ ਮੂੰਹ ਵੇਖਣਾ ਨਸੀਬ ਨਾ ਹੋਇਆ। ਇਸ ਮਿੱਠੇ ਮੇਵੇ ਦੀ ਇੱਛਾ ਕਰਕੇ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ। 8 ਦਿਨ ਬੀਤੇ। ਮਹਾਰਾਜ ਜੀ ਨੇ ਨਿਯਮ ਅਨੁਸਾਰ ਪੁੱਛਿਆ, ਕਿਉਂ ਭਾਈ, ਕਿਸ ਇੱਛਾ ਕਰਕੇ ਸੇਵਾ ਕਰਦੇ ਹੋ? ਇਹ ਬਚਨ ਸੁਣ ਕੇ ਚੁੱਪ ਕਰ ਗਏ। ਦਿਲੋਂ ਪੁੱਤਰ ਦੀ ਇੱਛਾ ਹੈ, ਪਰ ਅਵਸਥਾ ਬਿਰਧ ਹੋਣ ਦੇ ਕਾਰਨ ਸ਼ਰਮ ਆਉਂਦੀ ਹੈ। ਬਾਬਾ ਜੀ ਨੇ ਫਿਰ ਪੁੱਛਿਆ, ਅੱਗੋਂ ਉੱਤਰ ਦਿੱਤਾ, ਪਾਤਸ਼ਾਹ, ਆਪ ਸਭ ਕੁਝ ਜਾਣਦੇ ਹੋ। ਅੰਤਰਯਾਮੀ ਪਾਤਸ਼ਾਹ ਨੇ ਕਿਹਾ, ਇੱਕ ਪਾਸੇ ਸਾਡੀ ਸੇਵਾ ਹੈ, ਦੂਜੇ ਪਾਸੇ ਪੁੱਤਰ ਦੀ ਸੇਵਾ ਹੈ। ਇੱਕ ਚੀਜ਼ ਮੰਗ ਲਓ। ਇਹ ਸੁਣ ਕੇ ਸੋਚੀਂ ਪੈ ਗਏ। ਹਜ਼ੂਰ ਨੇ ਫਿਰ ਬਚਨ ਕੀਤਾ, ਕਹੋ ਭਾਈ, ਕੀ ਚਾਹੁੰਦੇ ਹੋ? ਇਸ ਬਚਨ ਦਾ ਐਸਾ ਅਸਰ ਹੋਇਆ ਕਿ ਪੁੱਤਰ ਦੀ ਖਾਹਿਸ਼ ਹੀ ਨਾ ਰਹੀ। ਦੁਨਿਆਵੀ ਪਦਾਰਥ ਝੂਠਾ ਦਿਸਣ ਲੱਗਿਆ। ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਸੇਵਾ ਬਖਸ਼ੋ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਭਾਵ ਜੋ ਪ੍ਰਭੂ ਦੀ ਸੇਵਾ ਹੈ, ਇਸ ਦੇ ਮੁਕਾਬਲੇ ਰਾਜ ਭਾਗ ਕੋਈ ਚੀਜ਼ ਨਹੀਂ ਹੈ। ਇਹ ਉੱਤਰ ਸੁਣ ਕੇ ਬਾਬਾ ਜੀ ਨੇ ਕਿਹਾ, ਘਰ ਚਲੇ ਜਾਓ, ਅਸੀਂ ਆਪ ਸਮੇਂ ਅਨੁਸਾਰ ਸੇਵਾ ਲੈ ਲਵਾਂਗੇ। ਅੱਗੋਂ ਸੱਤ ਬਚਨ ਕਰ ਘਰ ਜਾ ਕੇ ਸੇਵਾ ਦੀ ਉਡੀਕ ਕਰਨ ਲੱਗ ਪਏ ਕਿ ਕਦੋਂ ਬਾਬਾ ਜੀ ਹੁਕਮਨਾਮਾ ਭੇਜਦੇ ਹਨ। ਸਮਾਂ ਪਾ ਕੇ ਬਾਬਾ ਜੀ ਸਰੀਰ ਛੱਡ ਗਏ। ਅੱਜ ਦਿਲਸੁਖ ਰਾਏ ਰਸਤੇ ਵਿੱਚ ਖੜ੍ਹਾ ਬਹੁਤ ਉਦਾਸ ਹੈ। ਜਾਇਦਾਦ ਬੇਅੰਤ ਹੈ, ਨਾ ਪੁੱਤਰ ਮਿਲਿਆ ਤੇ ਨਾ ਹੀ ਸੇਵਾ ਕੀਤੀ। ਬਾਬਾ ਜੀ ਭਾਣਾ ਵਰਤਾ ਗਏ। ਹੁਣ ਝੂਰਦਾ ਅਤੇ ਰੋਂਦਾ ਹੈ। ਇਸ ਵੇਲੇ ਦੀ ਅਵਸਥਾ ਐਸੀ ਹੋ ਗਈ, ਦਿਮਾਗ ਚਕਰਾ ਗਿਆ, ਭਾਵ ਗੁੰਮ ਹੋ ਗਿਆ। ਹੁਣ ਕੰਨਾਂ ਵਿੱਚ ਆਵਾਜ਼ ਆਈ, ਦਿਲਸੁਖ ਰਾਏ, ਸੇਵਾ ਦਾ ਮੌਕਾ ਬਣਿਆ ਹੈ, ਤਕੜਾ ਹੋ, ਸਮਾਂ ਸੰਭਾਲ। ਹੈ, ਇਹ ਆਵਾਜ਼ ਤਾਂ ਮਹਾਰਾਜ ਦੀ ਹੈ, ਪਰ ਉਹ ਤਾਂ ਭਾਣਾ ਵਰਤਾ ਗਏ ਹਨ, ਇਹ ਆਵਾਜ਼ ਕਿੱਧਰੋਂ ਆ ਰਹੀ ਹੈ?
ਇਹ ਸੋਚ ਹੀ ਰਿਹਾ ਸੀ ਕਿ ਸਾਹਮਣੇ ਬਾਬਾ ਜੀ ਦੀ ਮੋਟਰ ਆ ਗਈ ਤੇ ਅਚਾਨਕ ਹੀ ਡਰਾਈਵਰ ਪਾਸੋਂ ਬ੍ਰੇਕ ਲੱਗ ਗਈ ਤੇ ਮੋਟਰ ਰੁਕ ਗਈ। ਸੇਠ ਨੇ ਮੱਥਾ ਟੇਕਿਆ ਤੇ ਜਲ ਪਾਣੀ ਵਰਤਣ ਵਾਸਤੇ ਬੇਨਤੀ ਕੀਤੀ। ਹਜ਼ੂਰ ਨੇ ਇਨਕਾਰੀ ਕਰ ਦਿੱਤੀ। ਇਸ ਬਾਣੀਏ ਨੂੰ ਪਤਾ ਸੀ ਕਿ ਬਾਬਾ ਜੀ ਨੇ ਚੂਨੀਆਂ ਦਾ ਹੀ ਜਲ ਪਾਣੀ ਛਕਿਆ ਹੋਇਆ ਹੈ। ਇਹ ਮੋਟਰ ਅੱਗੇ ਲੰਮਾ ਪੈ ਗਿਆ ਕਿ ਮੈਂ ਛਕੇ ਬਿਨਾਂ ਨਹੀਂ ਜਾਣ ਦੇਣਾ। ਹਜ਼ੂਰ ਨੇ ਪ੍ਰਵਾਨਗੀ ਦੇ ਦਿੱਤੀ। ਉਸ ਛੇਤੀ ਨਾਲ ਹੀ ਪੱਕੇ ਭੋਜਨ ਦਾ ਹਲਵਾਈ ਦੀ ਦੁਕਾਨ ਵਿੱਚੋਂ ਥਾਲ ਪਰੋਸਿਆ, ਬਾਬਾ ਜੀ ਨੂੰ ਮੋਟਰ ਵਿੱਚ ਪੇਸ਼ ਕੀਤਾ। ਹੋਰ ਸੰਗਤ ਨੇ ਉਤਰ ਕੇ ਪੰਗਤਾਂ ਲਾ ਦਿੱਤੀਆਂ। ਸੇਠ ਨੇ ਬੜੀ ਛੇਤੀ ਨਾਲ ਉੱਦਮ ਕਰਕੇ ਪੂੜੀਆਂ ਕਢਵਾ ਲਈਆਂ ਤੇ ਸਾਰੀ ਸੰਗਤ ਨੂੰ ਪ੍ਰਸ਼ਾਦਾ ਛਕਾਇਆ। ਹੁਣ ਬਾਬਾ ਜੀ ਸੰਗਤ ਸਮੇਤ ਪ੍ਰਤਾਪਗੜ੍ਹ ਵਾਪਸ ਪਹੁੰਚੇ। ਹੋਰ ਸੰਗਤਾਂ ਨੂੰ ਜਿਉਂ-ਜਿਉਂ ਪਤਾ ਲੱਗਿਆ, ਬਾਬਾ ਜੀ ਪਾਸ ਪਹੁੰਚ ਕੇ ਅਫਸੋਸ ਪ੍ਰਗਟ ਕੀਤਾ। ਬਾਬਾ ਜੀ ਭੁੱਚੋ ਦੁਸਹਿਰੇ ਤੇ ਵੀ ਨਹੀਂ ਗਏ। ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, ਭੁੱਚੋ ਜਾਣਾ ਚਾਹੀਦਾ ਹੈ। ਹਜ਼ੂਰ ਨੇ ਬਚਨ ਕੀਤਾ, ਯਾਰ ਨਾਲ ਯਾਰੀ ਨਿਭ ਗਈ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੋ ਨ ਉਪਜੈ ਸੋ ਤਨ ਜਾਣ ਮਸਾਨ। ਅਰਥ, ਜਿਸ ਤਨ ਵਿੱਚ ਪਿਆਰ ਨਹੀਂ ਹੈ ਉਸ ਤਨ ਨੂੰ ਮਸਾਨ ਕਿਹਾ। ਭਾਵ ਜੇ ਭੁੱਚੋ ਦੇ ਰਹਿਣ ਵਾਲਿਆਂ ਨੂੰ ਗੁਰੂ ਨਾਲ ਪਿਆਰ ਹੁੰਦਾ ਤਾਂ ਜਿਉਂਦਿਆਂ ਕਿਉਂ ਸਾੜਦੇ? ਜਿਸ ਤਨ ਵਿੱਚ ਪਿਆਰ ਹੈ, ਚਾਹੇ ਉਹ ਕੱਖਾਂ ਦੀ ਕੁੱਲੀ ਵਿੱਚ ਬੈਠਾ ਹੈ, ਉਹ ਰਾਜਾ ਹੈ, ਸੁਲਤਾਨ ਹੈ, ਪਾਤਸ਼ਾਹ ਹੈ। ਸੋ ਪਿਆਰਿਓ, ਸ਼ਕਤੀ ਗੁਰੂ ਵਿੱਚ ਹੈ। ਜੋ ਗੁਰੂ ਦੀ ਮੱਤ ਵਰਤਦਾ ਹੈ ਉੱਥੇ ਸ਼ਕਤੀ ਰਹਿੰਦੀ ਹੈ, ਨਹੀਂ ਤੇ ਸ਼ਕਤੀ ਚਲੀ ਜਾਂਦੀ ਹੈ। ਦ੍ਰਿਸ਼ਟਾਂਤ, ਜਿਸ ਵੇਲੇ ਹਰਿਮੰਦਰ ਸਾਹਿਬ ਦੀ ਬੇਅਦਬੀ ਹੋਣ ਲੱਗੀ, ਮੁਜਰਾ ਹੋਣ ਲੱਗਿਆ, ਸਰੋਵਰ ਪੂਰਿਆ ਗਿਆ, ਹੁੱਕਾ ਬੁੜਕਣ ਲੱਗਿਆ, ਸ਼ਰਾਬ ਦਾ ਦੌਰ ਚੱਲਿਆ, ਤਾਂ ਸ਼ਕਤੀ ਉੱਥੋਂ ਨਿਕਲ ਗਈ ਅਤੇ ਸਾਰੀ ਦੁਨੀਆ ਵਿੱਚ ਚੱਕਰ ਲਾਇਆ। ਕੋਈ ਗੁਰਮਰਿਆਦਾ ਵਾਲੀ ਥਾਂ ਨਾ ਮਿਲੀ। ਸ਼ਕਤੀ ਨਾਮ ਦੇ ਆਸਰੇ ਠਹਿਰਦੀ ਹੈ, ਦਿਖਾਵੇ ਵਿੱਚ ਦੁਨੀਆ ਫਸੀ ਪਈ ਹੈ। ਧਰਮਸਾਲ ਤਨਵਾਹੀ ਵਸਦੇ ਠਾਕੁਰ ਦੁਆਰੇ ਠੱਗ, ਫਾਹੇ ਵੱਢ ਮਸੀਤੀ ਰਹਿੰਦੇ ਆਸ਼ਕ ਰਹਿਣ ਅਲੱਗ। ਭਾਵ ਬਿਨਾਂ ਨਾਮ ਅਤੇ ਪਿਆਰ ਤੋਂ ਖਾਲੀ ਧਰਮ ਅਸਥਾਨ ਤੇ ਵੀ ਇਹੋ ਜਿਹੇ ਲੋਕ ਵਸਦੇ ਹਨ। ਸਾਰੀ ਦੁਨੀਆ ਵਿੱਚੋਂ ਨਾਮ ਦਾ ਰਸ ਲੈਣ ਵਾਲੇ ਬ੍ਰਹਮ ਗਿਆਨੀ Baba Deep Singh Ji ਦਮਦਮੇ ਸਾਹਿਬ ਭੋਰੇ ਵਿੱਚ ਭਜਨ ਕਰ ਰਹੇ ਹਨ। ਉਹਨਾਂ ਦੇ ਹਿਰਦੇ ਵਿੱਚ ਸ਼ਕਤੀ ਨੇ ਨਿਵਾਸ ਕੀਤਾ ਤੇ ਉੱਦਮ ਦਿੱਤਾ, ਬਾਬਾ ਜੀ, ਤੁਸੀਂ ਭੋਰੇ ਵਿੱਚ ਲੁਕੇ ਬੈਠੇ ਹੋ, ਤੁਹਾਡੇ ਗੁਰੂ ਦੇ ਅਸਥਾਨ ਪਰ ਬੇਅਦਬੀ ਹੋ ਰਹੀ ਹੈ। ਇਹ ਆਵਾਜ਼ ਸੁਣ ਕੇ Baba Deep Singh Ji ਭੋਰੇ ਵਿੱਚੋਂ ਬਾਹਰ ਆਏ। ਸੰਗਤ ਵੱਲ ਹੁਕਮਨਾਮੇ ਅਤੇ ਚਿੱਠੀਆਂ ਭੇਜੀਆਂ। ਸੰਗਤ ਦਾ ਇਕੱਠ ਹੋ ਗਿਆ। ਬਾਬਾ ਜੀ ਨੇ ਇੱਕ ਦੀਵਾਨ ਸਜਾਇਆ। ਖੜ੍ਹੇ ਹੋ ਕੇ ਸਾਰੀ ਸੰਗਤ ਨੂੰ ਬੇਨਤੀ ਕੀਤੀ, ਗੁਰੂ ਕੀ ਸੰਗਤ, ਗੁਰੂ ਅਸਥਾਨ ਦੀ ਬੇਅਦਬੀ ਹੋ ਰਹੀ ਹੈ। ਕੋਈ ਸੂਰਮਾ ਨਿਤਰੋ, ਇਸ ਮੇਜ਼ ਪਰ ਪਏ ਖੰਡੇ ਨੂੰ ਚੁੱਕੋ, ਸੰਗਤ ਦਾ ਕੋਈ ਆਗੂ ਬਣੋ। ਇਹ ਬਚਨ ਸੁਣ ਕੇ ਸੰਗਤ ਨੇ ਬੇਨਤੀ ਕੀਤੀ, ਬਾਬਾ ਜੀ, ਆਪ ਹੀ ਸੰਗਤ ਦੇ ਆਗੂ ਬਣੋ ਤੇ ਇਹ ਬੀੜਾ ਚੁੱਕੋ।
Baba Deep Singh ji ਨੇ ਸੰਗਤ ਦਾ ਹੁਕਮ ਮੰਨ ਕੇ ਖੰਡਾ ਚੁੱਕਿਆ ਤੇ ਬਚਨ ਕੀਤਾ, ਇਹ ਸਿਰ ਗੁਰੂ ਕਾ ਹੈ, ਗੁਰੂ ਕੇ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਦੇਣਾ ਹੈ। ਸਾਰੀ ਸੰਗਤ ਸਮੇਤ ਤਿਆਰੀ ਕਰਕੇ ਤਰਨਤਾਰਨ ਪਹੁੰਚੇ। ਇੱਥੇ ਅੱਗੇ ਮੁਗਲਾਂ ਦੀਆਂ ਫੌਜਾਂ ਬੈਠੀਆਂ ਸਨ। ਜੰਗ ਸ਼ੁਰੂ ਹੋ ਗਿਆ। ਅੰਮ੍ਰਿਤਸਰ ਅਤੇ ਤਰਨਤਾਰਨ ਦੇ ਵਿਚਾਲੇ Baba Deep Singh Ji ਦਾ ਸਿਰ ਲਹਿ ਗਿਆ ਅਤੇ ਡਿੱਗ ਪਏ। ਨਾਲ ਦੇ ਸਾਥੀ ਸਿੰਘਾਂ ਨੇ ਬੇਨਤੀ ਕੀਤੀ, ਬਾਬਾ ਜੀ, ਆਪ ਨੇ ਬਚਨ ਕੀਤਾ ਸੀ ਕਿ ਸਿਰ ਹਰਿਮੰਦਰ ਸਾਹਿਬ ਦੇਵਾਂਗੇ, ਸੋ ਆਪ ਹੁਣੇ ਹੀ ਢੇਰੀ ਹੋ ਗਏ ਹੋ। ਸਿੱਖਾਂ ਦਾ ਬਚਨ ਕਦੇ ਖਾਲੀ ਨਹੀਂ ਗਿਆ। ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਧਾ, ਚਾਰ ਬਿਨਾਸੀ ਖਟੇ ਬਿਨਾਸੀ, ਇਕ ਸਾਧ ਬਚਨ ਨਿਹ ਚਲਾਧਾ। ਆਪ ਜੀ ਦਾ ਬਚਨ ਅਟੱਲ ਹੈ। ਇਹ ਸੁਣ ਕੇ ਬਾਬਾ ਜੀ ਨੇ ਕਿਹਾ, ਹੱਲਾ, ਅਸੀਂ ਬਚਨ ਕੀਤਾ ਹੈ। ਉਸੇ ਵੇਲੇ ਉੱਠ ਕੇ ਖੱਬੇ ਹੱਥ ਤੇ ਸਿਰ ਰੱਖ ਲਿੱਤਾ, ਸੱਜੇ ਹੱਥ ਨਾਲ ਖੰਡਾ ਵਾਹੁਣ ਲੱਗੇ। 5-6 ਮੀਲ ਖੰਡਾ ਚਲਾਈ ਗਏ, ਬੇਗਿਣਤ ਦੁਸ਼ਮਣ ਮਾਰੇ। ਜਦੋਂ ਅੰਮ੍ਰਿਤਸਰ ਪਹੁੰਚੇ ਤਾਂ ਤੁਰਕਣੀਆਂ ਦੇਖ ਮੂੰਹ ਵਿੱਚ ਉਂਗਲਾਂ ਲੈ ਕੇ ਆਪਸ ਵਿੱਚ ਗੱਲਾਂ ਕਰਨ ਲੱਗੀਆਂ, ਜਿਨ੍ਹਾਂ ਦੇ ਧੜ ਲੜਦੇ ਹਨ ਉਹਨਾਂ ਨੂੰ ਕੌਣ ਜਿੱਤ ਸਕਦਾ ਹੈ? ਮੁਰਦਿਆਂ ਨੂੰ ਕੌਣ ਮਾਰੇ? ਇਹ ਤਾਂ ਹੁਣ ਕਰਾਮਾਤ ਦਿਖਾਉਣ ਲੱਗ ਪਏ ਹਨ। ਇਹ ਗੱਲ ਬਾਬਾ ਜੀ ਦੇ ਅਨੁਭਵ ਦੁਆਰਾ ਕੰਨੀਂ ਪਈ ਤਾਂ ਉਸੇ ਵੇਲੇ ਹੀ ਸਿਰ ਨੂੰ ਚਲਾ ਕੇ ਮਾਰਿਆ, ਜੋ ਕਿ ਮੀਲ ਭਰ ਹਰਿਮੰਦਰ ਸਾਹਿਬ ਤੋਂ ਉਰੇ ਸੀ। ਸੀਸ ਪਰਕਰਮਾ ਵਿੱਚ ਪਹੁੰਚ ਗਿਆ, ਧੜ ਬਾਹਰ ਡਿੱਗਿਆ, ਜਿੱਥੇ Baba Deep Singh Ji ਦਾ ਗੁਰਦੁਆਰਾ ਚਾਟੀਵਿੰਡ ਦਰਵਾਜ਼ੇ ਪਰ ਹੈ। ਸੋ ਗੁਰਮੁਖੋ, ਇਹ ਤਾਕਤਾਂ, ਇਹ ਸ਼ਕਤੀ ਮੰਦਰਾਂ, ਮਸੀਤਾਂ, ਗੁਰਦੁਆਰਿਆਂ ਤੇ ਧਰਮ ਅਸਥਾਨਾਂ ਵਿੱਚ ਨਹੀਂ ਹੈ। ਇਹ ਤਾਂ ਨਾਮ ਜਪਣ ਅਤੇ ਗੁਰੂ ਦੀ ਮਰਿਆਦਾ ਤੇ ਚੱਲਣ ਨਾਲ ਠਹਿਰਦੀ ਹੈ। ਇਹ ਬਚਨ ਚੱਲਦੇ ਹੀ ਸਨ ਕਿ ਇੱਕ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਫਿਰ ਤੀਰਥਾਂ ਤੇ ਜਾਣ ਦਾ ਕੋਈ ਫਾਇਦਾ ਨਾ ਹੋਇਆ। ਇਹ ਸੁਣ ਕੇ ਹਜ਼ੂਰ ਨੇ ਬਚਨ ਕੀਤਾ, ਭਾਈ, ਤੀਰਥਾਂ ਤੇ ਜਾਣ ਦਾ ਤਾਂ ਫਾਇਦਾ ਹੈ ਜੇ ਤੀਰਥ ਬਣਾਉਣ ਵਾਲੇ ਦਾ ਹੁਕਮ ਮੰਨੋ, ਤੇ ਤੀਰਥ ਬਣਾਉਣ ਵਾਲਾ ਹੀ ਕਹਿੰਦਾ ਹੈ, ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਅਰਥ, ਤੀਰਥ ਯਾਤਰਾ ਕਰੇ, ਚਾਹੇ ਕਰੋੜਾਂ ਹੀ ਕਰਮ ਕਰੇ, ਫਿਰ ਵੀ ਬਿਨਾਂ ਨਾਮ ਤੋਂ ਨਰਕਾਂ ਦਾ ਅਧਿਕਾਰੀ ਹੈ ਇਤਿਆਦਿਕ। ਬਾਬਾ ਜੀ ਨੇ ਕਿਹਾ, ਭੁੱਚੋ ਜਾ ਕੇ ਕੀ ਕਰਨਾ ਹੈ, ਯਾਰਾਂ ਨਾਲ ਹੀ ਬਹਾਰਾਂ ਸਨ। ਸੋ ਬਾਬਾ ਜੀ ਕੁਝ ਸਮਾਂ ਇੱਥੇ ਠਹਿਰੇ। ਝੰਗ ਮਗਿਆਣੇ ਦੀ ਸੰਗਤ ਆਈ। ਉਹਨਾਂ ਨੇ ਝੰਗ ਲੈ ਜਾਣ ਵਾਸਤੇ ਬੇਨਤੀ ਕੀਤੀ। ਹਜ਼ੂਰ ਨੇ ਨਿਰੰਕਾਰੀ ਹੁਕਮ ਅਨੁਸਾਰ ਝੰਗ ਦੀ ਸੰਗਤ ਦੀ ਬੇਨਤੀ ਪ੍ਰਵਾਨ ਕਰ ਲਈ ਅਤੇ ਝੰਗ ਪਹੁੰਚ ਗਏ। ਕੁਟੀਆਂ ਨੂੰ ਅੱਗ ਲੱਗ ਜਾਣੀ। ਬਾਬਾ ਜੀ ਝੰਗ ਪਹੁੰਚ ਕੇ ਬਾਗਾ ਤੇ ਮਗਿਆਣੇ ਦੇ ਵਿਚਾਲੇ ਇੱਕ ਥੇਹ ਸੀ, ਜਿਸ ਨੂੰ ਭਿੜਕੀ ਵੀ ਕਹਿੰਦੇ ਸਨ, ਇਸ ਪਰ ਡੇਰਾ ਲਾਇਆ।
ਇਸ ਥੇਹ ਤੇ ਬਾਬਾ ਜੀ ਪ੍ਰਸੰਨ ਸੀ। ਬਾਬਾ ਜੀ ਆਮ ਕਰਕੇ ਉਜੜੀ ਹੋਈ ਜਗ੍ਹਾ ਨੂੰ ਬਹੁਤ ਪਸੰਦ ਕਰਦੇ ਸਨ, ਕਿਉਂਕਿ ਬਾਬਾ ਜੀ ਗਰੀਬ ਨਿਵਾਜ਼ ਸਨ। ਜਿਸ ਜਗ੍ਹਾ ਨੂੰ ਸਾਰੇ ਦੁਰਕਾਰ ਦਿੰਦੇ ਸਨ, ਉਸ ਥਾਂ ਨੂੰ ਬਾਬਾ ਜੀ ਮਾਣ ਬਖਸ਼ਦੇ ਸਨ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਾਜੇ ਸ਼ਿਵਨਾਭ ਦੇ ਸੁੱਕੇ ਬਾਗ ਨੂੰ ਹਰਾ ਕੀਤਾ, ਕੋਹੜੇ ਰਿੱਠੇ ਨੂੰ ਮਾਣ ਬਖਸ਼ਿਆ, ਦੀਪਾਲਪੁਰ ਦੇ ਕੋਹੜੀ ਆਦਿਕਾਂ ਨੂੰ ਤਾਰਿਆ। ਜਿਸ ਦਾ ਆਸਰਾ ਕੋਈ ਨਹੀਂ, ਉਸ ਦਾ ਰੱਬ ਹੈ। ਕਿੱਥੇ ਵਸਦਾ ਹੈ ਰੱਬ? ਮਹਾਂਪੁਰਖਾਂ ਦੇ ਹਿਰਦੇ ਤੇ। ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਿਓ। ਸੰਤਾਂ ਦੇ ਹਿਰਦੇ ਤੇ ਵੀ ਹੈ, ਰਸਨਾ ਤੇ ਵੀ ਵਸਦਾ ਹੈ। ਬਾਬਾ ਜੀ ਨੇ ਨਿਮਾਣੇ ਥੇਹ ਨੂੰ ਮਾਣ ਦੇਣ ਖਾਤਰ ਥੇਹ ਤੇ ਆਸਣ ਲਾਇਆ ਤੇ ਇਹ ਪੰਕਤੀ ਬੋਲੀ, ਗੁਰ ਸੱਚੇ ਬੱਧਾ ਥੇਹੋ ਰਖਵਾਲੇ ਗੁਰ ਦਿੱਤੇ। ਭਾਵ ਸੱਚੇ ਗੁਰੂ ਨੇ ਥੇਹ ਤੇ ਘਰ ਬੰਨਿਆ ਹੈ। ਇੱਥੇ ਬਾਬਾ ਜੀ ਨੇ ਕਾਨਿਆਂ ਦੀ ਛੱਪਰ ਪਵਾਈ ਤੇ ਕਾਨਿਆਂ ਦੀ ਹੀ ਚੁਫੇਰੇ ਕੰਧ ਬਣਵਾਈ। ਕਾਨਿਆਂ ਦਾ ਹੀ ਸਤਿਗੁਰੂ ਵਾਸਤੇ ਕਮਰਾ ਬਣਵਾਇਆ, ਪਰ ਅਜੇ ਗੁਰੂ ਮਹਾਰਾਜ ਜੀ ਦੀ ਦੇਹ ਨਹੀਂ ਸੀ ਲਿਆਂਦੀ। ਸੰਗਤਾਂ ਨੂੰ ਜਿਉਂ-ਜਿਉਂ ਪਤਾ ਲੱਗਦਾ ਹੈ, ਤਿਵੇਂ-ਤਿਵੇਂ ਹੀ ਹੁੰਮ ਹੁਮਾ ਕੇ ਦਰਸ਼ਨ ਅਤੇ ਸੇਵਾ ਕਰਕੇ ਲਾਭ ਲੈਂਦੀਆਂ ਹਨ। ਭਾਈ ਉੱਤਮ ਸਿੰਘ ਜੀ ਕਿਸੇ ਕਾਰਨ ਕਰਕੇ ਸਰਦਾਰ ਆਸਾ ਸਿੰਘ ਤਲੂਜੇ ਪਾਸ ਗਏ। ਕਿਉਂਕਿ ਰਿਸ਼ਤੇਦਾਰੀ ਸੀ, ਆਪਸ ਵਿੱਚ ਬਚਨ ਬਿਲਾਸ ਕਰਦਿਆਂ ਬਾਬਾ ਜੀ ਦੇ ਬਚਨ ਚੱਲ ਪਏ। ਕੁਦਰਤੀ ਗੱਲ ਹੈ ਕਿ ਜਿਹੋ ਜਿਹਾ ਇਨਸਾਨ ਕੰਮ ਕਰਦਾ ਹੋਵੇ, ਉਹੋ ਜਿਹਾ ਹੀ ਸੁਭਾਅ ਤੇ ਵਿਹਾਰ ਅਤੇ ਗੱਲਾਂ ਬਾਤਾਂ ਕਰਨ ਲੱਗ ਜਾਂਦਾ ਹੈ। ਦ੍ਰਿਸ਼ਟਾਂਤ, ਇੱਕ ਬਾਣੀਏ ਦੀ ਦੁਕਾਨ ਬਜਾਜੀ ਦੀ ਸੀ। ਰਾਤ ਨੂੰ ਸੁੱਤੇ ਨੂੰ ਸੁਪਨਾ ਆਇਆ ਕਿ ਦੁਕਾਨ ਤੇ ਕੋਈ ਗਾਹਕ ਕੱਪੜਾ ਲੈਣ ਵਾਸਤੇ ਬੈਠਾ ਹੈ। ਗੱਲਾਂ ਬਾਤਾਂ ਕਰਕੇ ਭਾਅ ਮੁਕੱਰਰ ਕੀਤਾ। ਕੱਪੜਾ ਪਾੜ ਕੇ ਦੇਣ ਲੱਗਿਆ ਤਾਂ ਜਾਗ ਆ ਗਈ। ਕੀ ਦੇਖਿਆ ਕਿ ਹੱਥ ਵਿੱਚ ਧੋਤੀ ਫੜੀ ਹੈ ਤੇ ਅੱਧੀ ਤੋਂ ਜ਼ਿਆਦਾ ਪਾੜ ਦਿੱਤੀ ਹੈ। ਇਹ ਦੇਖ ਕੇ ਹੈਰਾਨ ਹੋਇਆ, ਇਹ ਸੁਪਨਾ ਹੈ ਕਿ ਸੱਚਮੁੱਚ ਕੱਪੜਾ ਦੇ ਰਿਹਾ ਹਾਂ। ਸੋ ਭਾਈ ਉੱਤਮ ਸਿੰਘ ਜੀ ਨੇ ਬਾਬਾ ਜੀ ਦੀ ਬਹੁਤ ਉਪਮਾ ਕੀਤੀ ਤੇ ਕਿਹਾ, ਇਸ ਵੇਲੇ ਨੂੰ ਪਛਤਾਓਗੇ, ਇਹ ਵਕਤ ਹੱਥ ਨਹੀਂ ਆਉਣਾ। ਬਾਬਾ ਜੀ ਤਾਂ ਗੁਰੂ ਨਾਨਕ ਦਾ ਹੀ ਸਰੂਪ ਹਨ। ਦੇਖਣ ਵਿੱਚ ਸੰਤ ਭਾਸਦੇ ਹਨ, ਕਰਤੱਵ ਸਭ ਗੁਰੂ ਨਾਨਕ ਪਾਤਸ਼ਾਹ ਨਾਲ ਮਿਲਦੇ ਹਨ। ਜੋ ਬਚਨ ਸੁਭਾਵਕ ਹੀ ਹੋ ਜਾਂਦਾ ਹੈ, ਉਹ ਪੂਰਾ ਹੁੰਦਾ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਾਸ ਮਾਇਆ ਨੂੰ 12 ਕੋਹ ਨੇੜੇ ਨਹੀਂ ਆਉਣ ਦਿੱਤਾ, ਤਿਵੇਂ ਹੀ ਬਾਬਾ ਜੀ ਮਾਇਆ ਨੂੰ ਨੇੜੇ ਨਹੀਂ ਆਉਣ ਦਿੰਦੇ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਹਰ ਵਕਤ ਕੀਰਤਨ ਸੁਣ ਕੇ ਰਾਜ਼ੀ ਸਨ, ਤਿਵੇਂ ਹੀ ਬਾਬਾ ਜੀ ਕੀਰਤਨ ਹਰ ਵਕਤ ਸੁਣ ਕੇ ਰਾਜ਼ੀ ਹਨ। ਗੁਰੂ ਨਾਨਕ ਦੇਵ ਜੀ ਬਾਹਰ ਜੰਗਲ ਉਜਾੜ ਵਿੱਚ ਰਹਿ ਕੇ ਖੁਸ਼ ਸਨ, ਤਿਵੇਂ ਹੀ ਬਾਬਾ ਜੀ ਉਜਾੜਾਂ ਵਿੱਚ ਰਹਿ ਕੇ ਖੁਸ਼ ਸਨ। ਜਿਵੇਂ ਗੁਰੂ ਨਾਨਕ ਦੇਵ ਜੀ ਦੀ 7-7 ਦਿਨ ਸਮਾਧੀ ਨਹੀਂ ਸੀ ਖੁੱਲਦੀ, ਤਿਵੇਂ ਹੀ ਬਾਬਾ ਜੀ ਸਮਾਧੀ ਵਿੱਚੋਂ ਉਥਾਨ ਨਹੀਂ ਹੁੰਦੇ। ਪ੍ਰਸ਼ਾਦੇ ਪਾਣੀ ਦੀ ਤਾਂ ਲੋੜ ਹੀ ਨਹੀਂ ਰਹਿੰਦੀ। ਹਜ਼ੂਰੀਆ ਬੇਨਤੀ ਕਰਕੇ ਛਕਾ ਦੇਵੇ ਤਾਂ ਛਕ ਲੈਂਦੇ ਹਨ, ਨਹੀਂ ਤਾਂ ਸਮਾਧੀ ਵਿੱਚ ਹੀ ਜੁੜੇ ਰਹਿੰਦੇ ਹਨ।
ਤਿੱਥੇ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਭਾਵ ਨਾ ਉੱਥੇ ਭੁੱਖ ਹੈ, ਨਾ ਨੀਂਦਰ ਹੈ, ਹਰ ਵਕਤ ਨਿਰੰਕਾਰ ਨਾਲ ਹੀ ਜੁੜੇ ਰਹਿੰਦੇ ਹਨ। ਜਦੋਂ ਬਾਬਾ ਜੀ ਦੀ ਉਪਮਾ ਕੀਤੀ, ਪਾਸ ਬੈਠੇ ਸਰਦਾਰ ਹਰਦਿੱਤ ਸਿੰਘ ਨੇ ਬੜਾ ਦਿਲ ਵਿੱਚ ਕ੍ਰੋਧ ਕੀਤਾ ਤੇ ਬੋਲਿਆ, ਭਾਈ ਜੀ, ਅਸੀਂ ਤੁਹਾਨੂੰ ਕੁਝ ਕਹਿ ਨਹੀਂ ਸਕਦੇ ਕਿਉਂਕਿ ਸਾਡਾ ਸਿਰ ਨੀਵਾਂ ਹੈ। ਅਸੀਂ ਲੜਕੀ ਤੁਹਾਡੇ ਘਰ ਦਿੱਤੀ ਹੈ, ਪਰ ਤੁਸੀਂ ਜੋ ਕੁਫਰ ਤੋਲਣ ਲੱਗੇ ਹੋ ਇਹ ਠੀਕ ਨਹੀਂ। ਗੁਰੂ ਨਾਨਕ ਦੇ ਨਾਲ ਤੁਸੀਂ ਇੱਕ ਮਾਮੂਲੀ ਸਾਧ ਨੂੰ ਰਲਾਈ ਜਾਂਦੇ ਹੋ। ਇਹ ਸੁਣ ਕੇ ਭਾਈ ਜੀ ਨੇ ਉੱਤਰ ਦਿੱਤਾ, ਕਾਕਾ, ਤੁਸੀਂ ਠੀਕ ਕਹਿੰਦੇ ਹੋ, ਕਿਉਂਕਿ ਨਾ ਤੁਸੀਂ ਗੁਰੂ ਨਾਨਕ ਦੇਖਿਆ ਤੇ ਨਾ ਤੁਸੀਂ ਸੰਤਾਂ ਨੂੰ ਤੱਕਿਆ, ਤੁਹਾਨੂੰ ਕੀ ਪਤਾ। ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਭਾਵ ਜਿਤਨਾ ਚਿਰ ਦੋਹਾਂ ਪਾਸਿਆਂ ਤੋਂ ਦੇਖ ਨਾ ਲਿਆ ਜਾਏ, ਉਤਨਾ ਚਿਰ ਪਤਾ ਨਹੀਂ ਲੱਗਦਾ। ਕੋਠੇ 'ਤੇ ਕੋਈ ਚੀਜ਼ ਪਈ ਹੋਵੇ, ਜਿਤਨਾ ਚਿਰ ਕੋਠੇ 'ਤੇ ਜਾਂਦਾ ਨਹੀਂ, ਉਤਨਾ ਚਿਰ ਕਿਸੇ ਨੂੰ ਕੀ ਪਤਾ ਹੈ ਕਿ ਕੋਠੇ 'ਤੇ ਕੀ ਹੈ। ਸੋ ਤੁਸੀਂ ਵੀ ਸੱਚ ਕਹਿੰਦੇ ਹੋ, ਜੇ ਤੁਸੀਂ ਬਾਬਾ ਜੀ ਦੀ ਸੰਗਤ ਕਰੋ ਤਾਂ ਤੁਸੀਂ ਆਪ ਹੀ ਕਹਿ ਜਾਣਾ ਹੈ ਕਿ ਠੀਕ ਹੈ। ਇਹ ਸੁਣ ਕੇ ਹਰਦਿੱਤ ਸਿੰਘ ਨੇ ਉੱਤਰ ਦਿੱਤਾ, ਸਰਦਾਰ ਤੀਰਥ ਸਿੰਘ ਤੇ ਸਰਦਾਰ ਜਸਵੰਤ ਸਿੰਘ ਉਹਨਾਂ ਦੇ ਆਗੂ ਹਨ। ਉਹਨਾਂ ਦੇ ਜੀਵਨ ਵਿੱਚ ਕੋਈ ਫਰਕ ਨਹੀਂ ਆਇਆ, ਅਸੀਂ ਕਿਵੇਂ ਮੰਨ ਜਾਈਏ? ਉਹ ਮਾਸ ਵੀ ਖਾਂਦੇ ਹਨ, ਸ਼ਰਾਬ ਵੀ ਪੀਂਦੇ ਹਨ, ਜੂਆ ਵੀ ਖੇਡਦੇ ਹਨ, ਹੋਰ ਵਿਸ਼ੇ ਪਰਾਇਣ ਬਿਰਤੀ ਹੈ। ਜੇ ਸੰਤਾਂ ਦੇ ਆਗੂ ਇਹੋ ਜਿਹੇ ਹਨ ਤਾਂ ਸੰਤ ਵੀ ਉਹੋ ਜਿਹੇ ਹੀ ਹੋਣਗੇ। ਇਸ ਤਰ੍ਹਾਂ ਵਾਦ ਵਿਵਾਦ ਕਰਦਾ ਰਿਹਾ। ਭਾਈ ਜੀ ਨੇ ਬਾਬਾ ਜੀ ਪਾਸ ਆਉਣਾ ਸੀ, ਇਹ ਤਾਂ ਆ ਗਏ। ਪਿੱਛੇ ਹਰਦਿੱਤ ਸਿੰਘ ਕਈ ਗੱਲਾਂ ਵੱਧ ਘੱਟ ਕਰਦਾ ਰਿਹਾ, ਕਿਉਂਕਿ ਜਿਸ ਆਦਮੀ ਨਾਲ ਵੈਰ ਹੋਵੇ ਉਹ ਚੰਗਾ ਕੰਮ ਵੀ ਕਰਦਾ ਹੋਵੇ ਤਾਂ ਵੈਰੀ ਨੂੰ ਮਾੜਾ ਮਾਲੂਮ ਹੁੰਦਾ ਹੈ, ਤੇ ਜਿਸ ਨਾਲ ਪਿਆਰ ਹੋਵੇ ਉਹ ਮਾੜਾ ਕੰਮ ਵੀ ਕਰਦਾ ਹੋਵੇ ਤਾਂ ਉਹ ਚੰਗਾ ਲੱਗਦਾ ਹੈ। ਸੋ ਇਹਨਾਂ ਦਾ ਆਪਸ ਵਿੱਚ ਵਿਗਾੜ ਸੀ, ਪਰ ਉਹ ਸਰਦਾਰ ਸਨ, ਮੁਰੱਬਿਆਂ ਦੇ ਮਾਲਕ, ਤੇ ਇਹ ਇੱਕ ਪਿੰਡ ਵਾਸੀ ਦਰਮਿਆਨਾ ਤਬਕੇ ਦਾ ਬੰਦਾ। ਸੋ ਸਰਦਾਰਾਂ ਤੇ ਜ਼ੋਰ ਕੋਈ ਚੱਲਦਾ ਨਹੀਂ ਸੀ ਤੇ ਈਰਖਾ ਨਾਲ ਇਹ ਆਪਣਾ ਟਾਈਮ ਪਾਸ ਕਰਦੇ ਹਨ। ਸੋ ਇਸੇ ਤਰ੍ਹਾਂ ਕੁਝ ਦਿਨ ਬੀਤੇ। ਇੱਕ ਦਿਨ ਹਰਦਿੱਤ ਸਿੰਘ ਨੇ ਕਿਤੇ ਬਾਹਰ ਜਾਣਾ ਸੀ, ਰਾਤ ਨੂੰ ਗੁਰਦੁਆਰੇ ਵਿੱਚੋਂ ਟਾਈਮ ਦੇਖਣ ਗਿਆ। ਉਹਨਾਂ ਦਿਨਾਂ ਵਿੱਚ ਘੜੀਆਂ ਬਹੁਤ ਘੱਟ ਸਨ, ਇੱਕ ਅੱਧਾ ਟਾਈਮ ਪੀਸ ਜਾਂ ਕਲੌਕ ਗੁਰਦੁਆਰਿਆਂ ਵਿੱਚ ਹੁੰਦਾ ਸੀ। ਜਦ ਕਿਸੇ ਨੂੰ ਲੋੜ ਹੁੰਦੀ ਸੀ ਤਾਂ ਗੁਰਦੁਆਰਿਆਂ ਤੋਂ ਪਤਾ ਕਰ ਲੈਂਦੇ ਸਨ। ਸੋ ਜਦੋਂ ਗੁਰਦੁਆਰੇ ਗਿਆ, ਵਕਤ ਪੁੱਛਣ ਲੱਗਾ ਤਾਂ ਭਾਈ ਉੱਤਮ ਸਿੰਘ ਜੀ ਇਸ਼ਨਾਨ ਕਰਦੇ ਸਨ। ਹਰਦਿੱਤ ਸਿੰਘ ਨੇ ਟਾਈਮ ਪੁੱਛਿਆ ਤਾਂ ਭਾਈ ਜੀ ਨੇ ਕਿਹਾ ਕਿ 1 ਵੱਜਿਆ ਹੈ। ਟਾਈਮ ਪੁੱਛ ਕੇ ਵਾਪਸ ਆਇਆ, ਮਨ ਵਿੱਚ ਠੋਕਰ ਵੱਜੀ ਕਿ ਮੈਂ ਤਾਂ ਸਮਝਦਾ ਸਾਂ ਕਿ ਇਹ ਕੜਾਹ ਖਾਣ ਦਾ ਢੰਗ ਬਣਾਇਆ ਹੋਇਆ ਹੈ ਸੰਤਾਂ ਕੋਲ ਜਾਣ ਦਾ, ਪਰ ਇਹ ਤਾਂ ਰਾਤ ਨੂੰ 1 ਵਜੇ ਇਸ਼ਨਾਨ ਕਰਦੇ ਹਨ, ਇਸ਼ਨਾਨ ਕਰਕੇ ਕੁਝ ਭਜਨ ਹੀ ਕਰਨਗੇ ਨਾ। ਸੋ ਇਸ ਤਰ੍ਹਾਂ ਵਿਚਾਰਾਂ ਕਰਦਾ ਕੰਮ ਤੇ ਚਲਾ ਗਿਆ।
ਸੋ ਕੁਝ ਸਮਾਂ ਬੀਤਿਆ, ਫਿਰ ਮੌਕਾ ਬਣਿਆ, ਫਿਰ ਜਾ ਕੇ ਵਕਤ ਪੁੱਛਿਆ। ਅੱਗੋਂ ਭਾਈ ਜੀ ਨੇ 11 ਦਾ ਵਕਤ ਦੱਸਿਆ, ਪਰ ਦੇਖਣ ਵਿੱਚ ਇਉਂ ਆਇਆ ਸਤਿਗੁਰੂ ਨੂੰ ਮੁੱਠੀਆਂ ਭਰਦੇ ਹਨ। ਇਹ ਦੇਖ ਕੇ ਹੈਰਾਨ ਵੀ ਹੋਇਆ ਤੇ ਪੁੱਛ ਵੀ ਨਾ ਸਕਿਆ। ਸੋਚਦਾ ਹੈ, ਇਹ ਜੋ ਮੁੱਠੀਆਂ ਭਰਦੇ ਹਨ ਮੰਜੇ ਤੇ, ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਕੋਈ ਲੰਮਾ ਪਿਆ ਹੋਵੇ। ਮਨ ਵਿੱਚ ਬਹੁਤ ਫਿਟਕਾਰ ਪਾਈ, ਮਨਾ ਤੂੰ ਇਹਨਾਂ ਦੀ ਨਿੰਦਿਆ ਕਰਦਾ ਸੈਂ, ਇਹ ਤਾਂ ਬਹੁਤ ਕਮਾਈ ਵਾਲੇ ਪੁਰਸ਼ ਹਨ। ਸਿਆਲ ਦੀਆਂ ਰਾਤਾਂ ਇਸ ਵੇਲੇ ਕੋਈ ਰਜ਼ਾਈ ਤੋਂ ਬਾਹਰ ਨਿਕਲ ਕੇ ਰਾਜ਼ੀ ਨਹੀਂ ਹੈ, ਪਰ ਇਹ ਸੇਵਾ ਕਰਦੇ ਹਨ। ਇਹਨਾਂ ਨੂੰ ਕੋਈ ਰਸ ਆਉਂਦਾ ਹੈ ਤਦੇ ਹੀ ਕਰਦੇ ਹਨ, ਨਹੀਂ ਤੇ ਕੌਣ ਜਾਗਦਾ ਹੈ। ਇਹ ਦਿਨ ਵੀ ਇਸੇ ਤਰ੍ਹਾਂ ਬੀਤ ਗਿਆ। ਹੁਣ ਗਰਮੀਆਂ ਦੇ ਦਿਨ ਆ ਗਏ, ਫਿਰ ਸਮਾਂ ਬਣਿਆ, ਫਿਰ ਗੱਡੀ ਚੜ੍ਹਨਾ ਸੀ ਮੱਧੋ ਕੀ ਸਟੇਸ਼ਨ ਤੋਂ। ਉੱਥੋਂ 3-4 ਮੀਲ ਦਾ ਪੈਂਡਾ ਸੀ, ਇਸ ਕਰਕੇ ਅੱਗੋਂ ਹੀ ਜਾਣਾ ਪੈਂਦਾ ਸੀ। ਫਿਰ ਰਾਤ ਨੂੰ ਜਾ ਕੇ ਟਾਈਮ ਪੁੱਛਿਆ, ਉੱਤਰ ਵਿੱਚ ਭਾਈ ਸਾਹਿਬ ਭਾਈ ਉੱਤਮ ਸਿੰਘ ਜੀ ਨੇ ਕਿਹਾ ਕਿ 12 ਦਾ ਟਾਈਮ ਹੈ। ਹਰਦਿੱਤ ਸਿੰਘ ਨੇ ਦੇਖਿਆ ਕਿ ਵੱਟ ਬਹੁਤ ਹੈ, ਗੁਰੂ ਗ੍ਰੰਥ ਸਾਹਿਬ ਮੰਜੇ ਤੇ ਬਿਰਾਜਮਾਨ ਹਨ ਤੇ ਭਾਈ ਸਾਹਿਬ ਆਪ ਪੱਖਾ ਕਰ ਰਹੇ ਹਨ। ਇਹ ਦੇਖ ਕੇ ਦਰਵ ਗਿਆ, ਸੋਚਦਾ ਹੈ, ਮੈਂ ਜਿੰਨੀ ਵਾਰ ਵੀ ਆਇਆ ਹਾਂ ਇਹਨਾਂ ਨੂੰ ਕਦੇ ਸੁੱਤਿਆਂ ਨਹੀਂ ਦੇਖਿਆ। ਜੇ ਇਹਨਾਂ ਦੀ ਇਹ ਅਵਸਥਾ ਹੈ ਤਾਂ ਇਹਨਾਂ ਦੇ ਗੁਰੂ ਦੀ ਖਬਰੇ ਕਿੱਡੀ ਅਵਸਥਾ ਹੋਵੇਗੀ। ਸੋ ਪਿਆਰਿਓ, ਨਿਰਾ ਪ੍ਰਚਾਰ ਨਹੀਂ ਕੰਮ ਕਰਦਾ, ਜੀਵਨ ਉੱਚਾ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।